ਆ ਸਾਰਾ ਸਾਫ਼ ਕਰਕੇ ਨਾ ਇੱਥੇ ਬਸ ਅੱਜ ਆਪਾਂ ਆਹੀ ਕੁਛ ਕਰਨਾ, ਅੱਜ ਸਬਜ਼ੀ ਬੀਜਣੀ ਆ, ਹੋਰ ਕੁਛ ਨਹੀਂ ਕਰਨਾ। ਬਸ ਆ ਚੱਕ ਕੇ ਸਾਰੀ ਮਿੱਟੀ ਇੱਧਰ ਕਰ ਦਿਆਂਗੇ, ਕੱਲ੍ਹ ਨੂੰ ਮਿਸਤਰੀ ਨੂੰ ਕਹਾਂਗੇ ਆ ਕੰਧ ਵੀ ਪੂਰੀ ਕਰ ਦੂਗਾ। ਤੇ ਇੱਥੇ ਸਾਰੀ ਆਪਾਂ ਸਬਜ਼ੀ ਬੀਜਣੀ ਆ। ਅੱਗੇ ਕਰਾਂ।
ਹੋਰ ਅੱਗੇ ਕਰ ਲਾ। ਬਸ ਇੱਕ ਰੇੜੀ ਹੋਰ ਲੈ ਆਉਣੇ ਆ।